ਪੰਜਾਬ ਦੇ ਮੁੱਖ ਮੰਤਰੀ Captain ਅਮਰਿੰਦਰ ਸਿੰਘ ਨੇ ਅੱਜ ਉਹਨਾਂ ਦੀ ਸਰਕਾਰ ਵੱਲੋਂ ਸ਼ਹਿਰੀ ਨੌਜਵਾਨਾਂ ਲਈ 'ਮੇਰਾ ਕੰਮ-ਮੇਰਾ ਮਾਣ' ਨਾਂ ਹੇਠ ਨਵਾਂ ਰੁਜ਼ਗਾਰ ਉਤਪਤੀ ਪ੍ਰੋਗਰਾਮ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਤਾਂ ਕਿ ਕਿਰਤ ਦੇ ਮਾਣ ਸਤਿਕਾਰ ਨੂੰ ਯਕੀਨੀ ਬਣਾਇਆ ਜਾ ਸਕੇ। ਜਲੰਧਰ ਵਿਖੇ ਚੌਥੇ ਰੁਜ਼ਗਾਰ ਮੇਲਿਆਂ ਦੀ ਸਮਾਪਤੀ ਮੌਕੇ ਮੁੱਖ ਮੰਤਰੀ ਨੇ ਇਹ ਐਲਾਨ ਕੀਤਾ ਹੈ। ਸੂਬਾ ਸਰਕਾਰ ਦੇ ਪ੍ਰਮੁੱਖ ਪ੍ਰੋਗਰਾਮ ਘਰ ਘਰ ਰੁਜ਼ਗਾਰ ਅਤੇ ਕਾਰੋਬਾਰ ਮਿਸ਼ਨ ਤਹਿਤ ਸੂਬੇ ਦੇ ਸਾਰੇ 22 ਜ਼ਿਲ੍ਹਿਆਂ ਵਿੱਚ 10 ਦਿਨ ਚੱਲੇ ਰੁਜ਼ਗਾਰ ਮੇਲਿਆਂ ਦੌਰਾਨ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਵਿੱਚੋਂ 256 ਨੂੰ ਨਿਯੁਕਤੀ ਪੱਤਰ ਦਿੰਦਿਆਂ ਵਧਾਈ ਦਿੱਤੀ ਹੈ।
ਮੈਂ ਜਿਹੜੇ ਸਾਡੀ ਪਲੇਸਮੈਂਟਸ ਦੀ ਗੱਲ ਸੀ, ਘਰ ਘਰ ਨੌਕਰੀ ਦਾ ਇੱਕ ਨਾਅਰਾ ਸੀ ਸਾਡਾ ਇਲੈਕਸ਼ਨ ਦੇ ਦੌਰਾਨ, ਉਹ ਅਸੀਂ ਉਸ ਦੇ ਮੁਤਾਬਿਕ ਚੱਲ ਰਹੇ ਹਾਂ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਪਹਿਲੇ ਸਾਲ ਜਦ ਅਸੀਂ ਪਹਿਲਾ ਮੇਲਾ ਕੀਤਾ ਸੀ, 5% ਪਲੇਸਮੈਂਟ ਹੋਈ ਸੀ, ਫਿਰ ਅਸੀਂ 16%, ਫਿਰ 21% ਔਰ ਹੁਣ 55% 'ਤੇ ਅਸੀਂ ਪਹੁੰਚੇ ਹੋਏ ਹਾਂ। ਔਰ ਇਹ ਟੋਟਲ ਜਿਹੜੀ ਰਿਕਰੂਟਮੈਂਟ ਹੈ ਹੁਣ ਤੱਕ ਸਰਕਾਰੀ ਨੌਕਰੀਆਂ 'ਚ 40,213, ਪ੍ਰਾਈਵੇਟ ਪਲੇਸਮੈਂਟ ਦੇ ਵਿੱਚ 1,71,270 ਔਰ ਸੈਲਫ ਇੰਪਲੋਇਮੈਂਟ ਸਕੀਮਾਂ 'ਚ 3,65,075। ਇਹ ਇੱਕ ਬਹੁਤ ਪਹਿਲਾਂ ਪਹਿਲਾਂ ਸ਼ੁਰੂਆਤ ਵਿੱਚ ਲੋਕਾਂ ਨੂੰ ਪਤਾ ਨਹੀਂ ਹੁੰਦਾ ਸੀ ਕਿ ਕੀ ਕਰਨ ਲੱਗੇ ਅਸੀਂ, ਲੇਕਿਨ ਇਹ ਹੁਣ ਵੱਧਦਾ ਜਾ ਰਿਹਾ ਹੈ। ਅਸੀਂ ਡਿਸਟ੍ਰਿਕਟ ਇੰਪਲੋਇਮੈਂਟ ਆਫਿਸਰ ਲਗਾਏ ਹੋਏ ਨੇ ਤਾਂ ਕਿ ਜ਼ਿਲ੍ਹੇ ਤੋਂ ਹੀ ਇਹ ਕੰਮ ਚੱਲੇ ਔਰ ਇੱਥੋਂ ਅਸੀਂ ਇਸ ਨੂੰ ਅੱਗੇ ਲੈ ਕੇ ਚੱਲੇ ਹਾਂ। ਸਾਡਾ ਇਸ ਵੇਲੇ ਅਸੀਂ ਡੇਲੀ ਐਵਰੇਜ ਕੱਢਦੇ ਹਾਂ, 808 ਯੂਥ ਡੇਲੀ ਐਵਰੇਜ ਸਾਡੇ ਆ ਰਹੇ ਨੇ ਔਰ ਸਾਡਾ ਟਾਰਗੇਟ ਇਸ ਸਾਲ ਦਾ 1000 ਹੈ ਕਿ ਡੇਲੀ 1000 ਸਾਡਾ ਬੱਚਾ ਇੱਥੇ ਨੌਕਰ ਹੋਏ। ਤਾਂ ਨੌਕਰੀ ਦੇ ਇੱਕ ਤਾਂ ਸਰਕਾਰੀ ਨੌਕਰੀ ਹੁੰਦੀ ਹੈ, ਲੇਕਿਨ ਸਰਕਾਰੀ ਨੌਕਰੀ ਦੇ ਵਿੱਚ ਇਹ ਹੈ ਕਿ ਜਿੰਨੀ ਗੁੰਜਾਇਸ਼ ਹੈ ਉਹੀ ਜੋ ਕੋਈ ਰਿਟਾਇਰ ਹੁੰਦਾ ਹੈ ਜਾਂ ਕੋਈ ਹੋਰ ਹੁੰਦਾ ਹੈ, ਉਹਦੇ ਵਿੱਚ ਅਸੀਂ ਉਹਨਾਂ ਨੂੰ ਸ਼ਾਮਿਲ ਕਰ ਸਕਦੇ ਹਾਂ। ਬੇਸਿਕਲੀ ਸੈਲਫ ਇੰਪਲੋਇਮੈਂਟ ਸਕੀਮਸ ਔਰ ਇੰਡਸਟਰੀਅਲ ਪਲੇਸਮੈਂਟਸ, ਇਹਦੀ ਜ਼ਿਆਦਾ ਆਪਾਂ ਕਰ ਸਕਦੇ ਹਾਂ ਉਹਦੇ ਵਿੱਚ। ਔਰ ਉਹ ਖੁਸ਼ੀ ਹੈ ਮੈਨੂੰ ਜੋ ਸਾਡੇ ਮੇਰੇ ਮਿਨਿਸਟਰ ਸਾਹਿਬ ਉਰੇ ਖੜ੍ਹੇ ਨੇ, ਇਹ ਮੈਨੂੰ ਆਂਕੜੇ ਦੱਸ ਰਹੇ ਸੀ ਹੁਣੀ ਕਿ ਜਿਸ ਤਰੀਕੇ ਨਾਲ ਇੰਡਸਟਰੀਅਲ ਗਰੋਥ ਚੱਲ ਰਹੀ ਹੈ, ਮੋਹਾਲੀ ਵਿੱਚ 200% ਗਰੋਥ ਹੈ, ਗੋਬਿੰਦਗੜ੍ਹ ਵਿੱਚ 175% ਗਰੋਥ ਹੈ। ਉਹਦੇ ਨਾਲ ਹੀ ਜੌਬ ਕ੍ਰੀਏਸ਼ਨ ਉਹਦੇ ਨਾਲ ਵੱਧਦਾ ਹੈ। ਆਫ ਕੋਰਸ ਸਾਡੇ ਜਿਹੜਾ ਸਟੇਟ ਦੀ ਰੈਵਨਿਊ ਉਹ ਵੀ ਵੱਧਦੀ ਹੈ, ਲੇਕਿਨ ਨਾਲ ਦੇ ਨਾਲ ਨੌਕਰੀਆਂ। ਨੈਸ਼ਨਲੀ ਕਹਿੰਦੇ ਨੇ ਕਿ ਰਫਲੀ 12% ਅਨਐਮਪਲੋਇਮੈਂਟ ਹੈ ਸਾਡਾ ਮੁਲਕ, ਔਰ ਪਰ ਪੰਜਾਬ ਦੇ ਵਿੱਚ ਹਾਲਾਤ ਜੋ ਰਹੇ ਨੇ ਕੁਝ ਸਾਲਾਂ ਤੋਂ, ਇੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਇੰਡਸਟਰੀਅਲ ਗਰੋਥ ਨਹੀਂ ਹੋਈ, 16% ਤੇ ਸਾਡੀ ਅਨਐਮਪਲੋਇਮੈਂਟ ਚੜ੍ਹ ਗਈ ਸੀ। ਉਸ ਨੂੰ ਮੈਂ ਘਟਾਉਣਾ ਹੈ। ਇਹੀ ਗੱਲ ਅਸੀਂ ਇਲੈਕਸ਼ਨ ਵਿੱਚ ਸਾਰੇ ਮੇਰੇ ਸਾਥੀਆਂ ਨੇ ਇਹ ਗੱਲ ਕਹੀ ਸੀ ਕਿ ਇਹ ਸਾਡਾ ਪ੍ਰਾਈਮ ਟਾਰਗੇਟ ਹੈ ਕਿ ਬੱਚਿਆਂ ਨੂੰ ਅਸੀਂ ਨੌਕਰੀਆਂ ਦਵਾਏ। ਔਰ ਮੈਨੂੰ ਬੜੀ ਖੁਸ਼ੀ ਅੱਜ ਦੇਖ ਕੇ ਕਿ ਚੰਗੀ ਚੰਗੀ ਨੌਕਰੀਆਂ, ਇੱਕ ਬੀਬੀ ਮੈਨੂੰ ਬੇਟੀ ਦੱਸ ਰਹੀ ਸੀ ਕਿ 25,000 ਦੀ ਮੈਨੂੰ ਨੌਕਰੀ ਮਿਲੀ ਹੈ। So these are good placements, ਔਰ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਅੱਜ ਅਸੀਂ ਇਸ ਕੰਮ ਨੂੰ ਕਰ ਸਕੇ ਹਾਂ।